ਸਰਦਾਰ ਭਗਵਾਨ ਸਿੰਘ ਜੀ ਮਾਨ ਜਿਨ੍ਹਾਂ ਨੇ ਬੜੀ ਤੰਦੇਹੀ ਦੇ ਨਾਲ ਜਿਹੜੀ ਗੱਲ ਕੋਈ ਕੰਮ ਕਰਦਾ ਉਹਦੀ ਪ੍ਰਸ਼ੰਸਾ ਦਿਲੋਂ ਕਰਿਆ ਕਰੋ ਸਰਦਾਰ ਭਗਵਾਨ ਸਿੰਘ ਜੀ ਮਾਨ ਜੀ ਨੇ ਧੰਗਰੂ ਤੇਗ ਬਹਾਦਰ ਸਾਹਿਬ ਦੀ ਦੀ ਸਤਾਪਦੀ ਨੂੰ ਸਮਰਪਿਤ ਦੇਖੋ ਇਹ ਬਹੁਤ ਵੱਡਾ ਕਾਰਜ ਹੋਇਆ ਕਿ ਅਨੰਦਪੁਰ ਸਾਹਿਬ ਤੋਂ ਲੈ ਕੇ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਮਾਲਵੇ ਤੱਕ ਜਿਨ੍ਹਾਂ ਜਿਨ੍ਹਾਂ ਨਗਰਾਂ ਵਿੱਚ ਉਸ ਨਗਰ ਦੇ ਹਰ ਪਿੰਡ ਨੂੰ ਇਹਨਾਂ ਨੇ ਸਰਕਾਰ ਵੱਲੋਂ مالی امداد ਦੇ ਕੇ ਉਹਨਾਂ ਨਗਰਾਂ ਦਾ ਵਿਕਾਸ ਗੁਰੂ ਸਾਹਿਬ ਦੀ ਯਾਦ ਵਿੱਚ ਗੁਰੂ ਸਾਹਿਬ ਦੀ ਯਾਦ ਵਿੱਚ ਉੱਥੇ ਗੁਰਮਤ ਸਮਾਗਮਾਂ ਦੀ ਨਗਰਾਂ ਦੀਆਂ ਪੰਚਾਇਤਾਂ ਨੂੰ ਕਰਨ ਦੀ ਪ੍ਰੇਰਣਾ ਦਿੱਤੀ ਹੈ। ਇਹੀ ਕਾਰਜ ਕਰਨੇ ਬਣਦੇ ਐ। ਸੋ ਉਹਨਾਂ ਨੇ ਸਰਬ ਧਰਮ ਸਮੇਲਨ ਰੱਖ ਕੇ ਸਾਡੀ ਸਾਰੇ ਧਰਮਾਂ ਨਾਲ ਸਾਂਝ ਬਣਾਈ ਹੈ। ਮੈਂ ਉਹਨਾਂ ਦੇ ਇਹਨਾਂ ਕਾਰਜਾਂ ਦੇ ਕਰਨ ਤੇ ਗੁਰੂ ਸਾਹਿਬ ਦੀ ਸਤਿ ਆਬ ਦੀ ਨੌਣ ਤੇ ਉਹਨਾਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਨਾ ਬਹੁਤ ਸਾਡੇ ਮਹਾਪੁਰਖ ਇੱਥੇ ਬੈਠੇ ਆ ਔਰ ਜ세ਦਾਰ ਬਾਬਾ ਬਲਬੀਰ ਸਿੰਘ ਜੀ ਬੁੱਢਾਦਾਰ ਇਹਨਾਂ ਸਾਰੀਆਂ ਹਸਤੀਆਂ ਦਾ ਮਹਾਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ